ਗੁਰਦੁਆਰਾ ਭਾਈ ਸਾਲੋ ਜੀ। ਇਹ ਗੁਰਦੁਆਰਾ ਪੰਡੋਰੀ ਵੜੈਚ ਵਿਖੇ ਹੈ ਤੇ ਪੰਡੋਰੀ ਵੜੈਚ ਵਿਖੇ ਇਹ ਗੁਰਦੁਆਰਾ ਭਾਈ ਸਾਲੋ ਜੀ ਨੇ ਜਿੱਥੋਂ ਪਾਥੀਆਂ ਤੋਂ ਪੁੱਤ ਵੰਡੇ ਸਨ। ਧੰਨ ਧੰਨ ਭਾਈ ਸਾਲੋ ਜੀ ਦੀ ਬਹੁਤ ਮਹਾਨਤਾ ਹੈ ਤੇ ਆਓ ਤੁਹਾਨੂੰ ਦਰਸ਼ਨ ਕਰਾਈਏ ਗੁਰਦੁਆਰਾ ਭਾਈ ਸਾਲੋ ਜੀ ਦੇ। ਇਹ ਉੱਪਰ ਹਾਲ ਬਣਿਆ ਹੈ ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੈ ਤੇ ਅੰਦਰ ਮਹਾਰਾਜ ਜੀ ਦਾ ਪ੍ਰਕਾਸ਼ ਹੈ ਤੇ ਤੁਹਾਨੂੰ ਸੰਪੂਰਨ ਦਰਸ਼ਨ ਕਰਾਉਣੇ ਮਹਾਰਾਜ ਦੇ ਸੱਚੇ ਪਾਤਸ਼ਾਹ ਧੰਨ ਧੰਨ ਭਾਈ ਸਾਲੋ ਜੀ ਦੇ। ਬਾਰ-ਬਾਰ ਇਹ ਪੁਰਾਣੀ ਬੇਰੀ ਬਣੀ ਹੈ, ਜਿਹਦੀ ਬਹੁਤ ਮਹਾਨਤਾ ਹੈ। ਅੰਦਰ ਮਹਾਰਾਜ ਦਾ ਪ੍ਰਕਾਸ਼ ਹੈ। ਅੰਦਰ ਵੀਡੀਓ ਬਣਾਉਣਾ ਮੈਂ ਸਮਝਦਾ ਵਾਂ ਕਿ ਸ਼ਾਇਦ ਨਾ ਇਤਰਾਜ਼ਯੋਗ ਹੋਵੇ, ਇਸ ਕਰਕੇ ਮੈਂ ਮਹਾਰਾਜ ਦੇ ਦਰਸ਼ਨ ਅੰਦਰੋਂ ਤੇ ਨਹੀਂ ਕਰਾ ਸਕਦਾ ਤੇ ਬਾਹਰੋਂ ਆਹ ਬੇਰੀ ਬਹੁਤ ਪੁਰਾਣੀ ਤੇ ਬਾਬਾ ਜੀ ਦੇ ਟਾਈਮ ਦੀ ਹੈ। ਤੇ ਆਓ ਤੁਹਾਨੂੰ ਹੋਰ ਦਰਸ਼ਨ ਕਰਾਈਏ ਭਾਈ ਸਾਲੋ ਜੀ ਦੇ ਗੁਰਦੁਆਰਾ ਸਾਹਿਬ ਦੇ। ਇਹ ਬਾਹਰ-ਬਾਹਰ ਰਸਤਾ ਪੈਂਦਾ ਹੈ, ਇੱਧਰ ਦੀ ਨੀਚੇ ਉਤਰੀਦਾ ਹੈ। ਤੇ ਇਹ ਨੀਚੇ ਭਾਈ ਸਾਲੋ ਦੀ ਇੱਥੇ ਸਥਾਨ, ਮਹਾਰਾਜ ਦਾ ਪ੍ਰਕਾਸ਼ ਉੱਪਰ ਆ ਤੇ ਨੀਚੇ ਬਹੁਤ ਸੋਹਣਾ ਇੱਥੇ ਭਾਈ ਸਾਲੋ ਦੀ ਬੇਰੀ ਸਥਾਨ ਹੈ। ਤੇ ਆਓ ਤੁਹਾਨੂੰ ਮਹਾਰਾਜ ਦਰਸ਼ਨ ਕਰਾਈਏ। ਭਾਈ ਸਾਲੋ ਦੇ ਜੋੜਾ ਸਾਹਿਬ ਪਏ ਨੇ, ਦਰਸ਼ਨ ਕਰੋ ਵਾਹਿਗੁਰੂ। ਤੇ ਧੰਨ ਧੰਨ ਭਾਈ ਸਾਲੋ ਸੱਚੇ ਪਾਤਸ਼ਾਹ। ਇਹ ਨਿਸ਼ਾਨ ਸਾਹਿਬ ਨੇ ਭਾਈ ਸਾਲੋ ਦੀ। ਬੇਰੀ ਦੀ ਸਾਂਭ ਸੰਭਾਲ ਕੀਤੀ ਗਈ ਹੈ ਪੂਰੀ, ਲੋਹੇ ਦੇ ਐਂਗਲ ਲਗਾ ਕੇ। ਤੇ ਇਹ ਧੰਨ ਧੰਨ ਭਾਈ ਸਾਲੋ ਜੀ, ਧੰਨ ਧੰਨ ਭਾਈ ਸਾਲੋ ਜੀ, ਇੱਕ ਪਾਥੀ ਤੋਂ ਇੱਕ ਪੁੱਤਰ ਦਿੱਤਾ। ਵਾਹਿਗੁਰੂ, ਵਾਹਿਗੁਰੂ। ਮਹਾਨਤਾ ਹੈ ਭਾਈ ਸਾਲੋ ਸੱਚੇ ਪਾਤਸ਼ਾਹ ਜੀ। ਆਓ ਹੁਣ ਬਾਬਾ ਜੀ ਕੋਲੋਂ ਪ੍ਰਸ਼ਾਦ ਲਈਏ ਇੱਥੇ। ਵਾਹਿਗੁਰੂ ਜੀ, ਸੱਚੇ ਪਾਤਸ਼ਾਹ, ਵਾਹਿਗੁਰੂ ਜੀ, ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਜੀ। ਪ੍ਰਸ਼ਾਦ ਲਿਆ ਬਾਬਾ ਜੀ ਕੋਲੋਂ। ਇੱਥੇ ਲੰਗਰ ਹਾਲ ਆ ਤੇ ਐਤਵਾਰ ਸੰਗਤਾਂ ਬਹੁਤ ਹੁੰਦੀਆਂ। ਅੱਜ ਮੈਂ ਮਨੋਂ ਸੁੱਖਿਆ ਸੀ ਕਿ ਆਉਣਾ ਬਾਬਾ ਜੀ ਦੇ ਦਰਸ਼ਨ ਕਰਨ। ਆਓ ਤੁਹਾਨੂੰ ਭਾਈ ਸਾਲੋ ਜੀ ਦੇ ਦਰਸ਼ਨ ਕਰਾਈਏ। ਇਹ ਭਾਈ ਸਾਲੋ ਜੀ।
ਸੰਗਤੋ ਦਰਸ਼ਨ ਕਰੋ, ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ, ਪੁੱਤਰਾਂ ਦੀ ਦਾਤ ਦੇਣ ਵਾਲੇ ਦਾਨੀ ਭਾਈ ਸ਼ਾਲੋ ਜੀ ਸੱਚੇ ਪਾਤਸ਼ਾਹ। ਤੇ ਪ੍ਰਮੁੱਖ ਸੇਵਾਦਾਰ ਬਾਬਾ ਜੀ ਮੋਹਨ ਸਿੰਘ ਹੋਣੀ ਬੈਠੇ ਨੇ ਤੇ ਨਾਲ ਬਾਬਾ ਜੀ ਨਾਲ ਵਿਚਾਰ ਸਾਂਝੇ ਕਰਦੇ ਨੇ। ਤੇ ਹਾਂਜੀ, ਤੇ ਬਾਕੀ ਸੰਗਤੋ ਫੇਰ ਜੁੜਦੇ ਹਾਂ ਤੇ ਜਦੋਂ live ਹੋ ਕੇ ਮਹਾਰਾਜ ਭਾਈ ਸ਼ਾਲੋ ਦੇ ਫੇਰ ਦਰਸ਼ਨ ਕਰਾਵਾਂਗੇ ਅੰਦਰੋਂ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜੇ ਚੰਗਾ ਲੱਗੇ ਤੇ ਅੱਗੇ ਵੀਡੀਓ ਸ਼ੇਅਰ ਕਰਿਓ ਤਾਂ ਜੋ ਹੋਰ ਸੰਗਤਾਂ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਸਤਿਨਾਮ। ਇੱਥੇ ਸਮਾਪਤ ਕਰਦੇ ਹਾਂ ਵਾਹਿਗੁਰੂ ਜੀ।
ਅੱਜ ਕਿਸੇ ਨੂੰ ਲਾਲਚ ਨਾ ਕਰੇ, ਆਹ ਚੀਜ਼ ਲੈ ਜਾ, ਉਹ ਧੌਣੀ ਤੜਾ ਲੈ, ਲੈ ਹੀ ਜਾਵਾਂਗੇ। ਖਾਣਾ ਸਵਾਦ ਬਣਿਆ, ਖਾ ਖਾ ਭਰਾ ਪਰ ਇੱਥੇ ਹੀ ਹੈ।
ਨਾ ਨਾ, ਮਰਨਾ ਥੋੜਾ ਹੀ ਆ।
ਮਰਨਾ